ਮਹਿਲਾ ਕਾਂਸਟੇਬਲ ਦਾ ਅੱਜ ਰਿਮਾਂਡ ਖਤਮ ਹੋ ਰਿਹਾ, ਜਿਸ ਤੋਂ ਬਾਅਦ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਮਹਿਲਾ ਕਾਂਸਟੇਬਲ ਨੂੰ ਹੈਰੋਇਨ ਸਣੇ ਚਿੱਟੇ ਸਣੇ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਦੋ ਦਿਨਾਂ ਦਾ ਰਿਮਾਂਡ ਅੱਜ ਉਹਨਾਂ ਦਾ ਖਤਮ ਹੋ ਰਿਹਾ। ਇਸ ਤੋਂ ਪਹਿਲਾਂ ਇੱਕ ਦਿਨ ਦਾ ਰਿਮਾਂਡ ਖਤਮ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹੋਰ ਹਾਸਲ ਕੀਤਾ ਸੀ ਤੇ ਅੱਜ ਇੱਕ ਵਾਰ ਮੁੜ ਇਸ ਕਾਂਸਟੇਬਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਕਾਂਸਟੇਬਲ ਦਾ ਨਾਮ ਅਮਨਦੀਪ ਕੌਰ ਹੈ, ਜਿਸ ਦੀ ਥਾਰ ਦੇ ਵਿੱਚੋਂ ਚਿੱਟਾ ਬਰਾਮਦ ਹੋਇਆ ਸੀ। ਇਸ ਤੋਂ ਬਾਅਦ ਲਗਾਤਾਰ ਉਸ ਤੋਂ ਪੁੱਛਗਿੱਛ ਜਾਰੀ ਹੈ। ਹੁਣ ਤੱਕ ਇਸ ਮਾਮਲੇ 'ਚ ਕਈ ਵੱਡੇ ਖੁਲਾਸੇ ਹੋ ਚੁੱਕੇ ਨੇ ਕਿ ਉਹ ਆਪਣੇ ਸਾਥੀ ਬਲਵਿੰਦਰ ਦੇ ਨਾਲ ਹੈਰੋਇਨ ਦਾ ਕੰਮ ਕਰਦੀ ਸੀ। ਬਲਵਿੰਦਰ ਫਰਾਰ ਦੱਸਿਆ ਜਾ ਰਿਹਾ ਹੈ, ਹਾਲਾਂਕਿ ਬਲਵਿੰਦਰ ਨੂੰ ਇਸ ਮਾਮਲੇ 'ਚ ਪੁਲਿਸ ਨੇ ਨਾਮਜ਼ਦ ਕੀਤਾ ਸੀ। ਪੱਤਰਕਾਰ ਅਮਿਤ ਸਾਡੇ ਨਾਲ ਬਠਿੰਡਾ ਤੋਂ ਜੁੜ ਚੁੱਕੇ ਨੇ। ਅਮਿਤ, ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ? ਮਹਿਲਾ ਕਾਂਸਟੇਬਲ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਣਾ, ਕਿੰਨੇ ਵਜੇ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ?
ਦੇਖੋ, ਇਹ ਜਿਹੜਾ ਅਦਾਲਤ ਦੇ ਪੇਸ਼ ਕਰਨਾ, ਕਿਉਂਕਿ ਪਹਿਲਾ ਰਿਮਾਂਡ ਜਿਹੜਾ ਹੈ ਇਹਨੂੰ ਇੱਕ ਦਿਨ ਦਾ ਮਿਲਿਆ ਸੀ, ਉਸ ਤੋਂ ਬਾਅਦ ਪੁਲਿਸ ਨੇ ਦੁਬਾਰਾ ਮਾਨਯੋਗ ਕੋਰਟ ਤੋਂ ਜਿਹੜਾ ਰਿਮਾਂਡ ਸੱਤ ਦਿਨ ਦਾ ਮੰਗਿਆ ਸੀ, ਪਰ ਹੁਣ ਰਿਮਾਂਡ ਜਿਹੜਾ ਹੈਗਾ ਉਹ ਦੋ ਦਿਨ ਦਾ ਅੱਜ ਖਤਮ ਹੋ ਰਿਹਾ। ਦੋ ਦਿਨ ਦਾ ਪੁਲਿਸ ਰਿਮਾਂਡ ਸੀਗਾ ਤੇ ਟਾਈਮਿੰਗ ਜਿਹੜੀ ਹੈਗੀ ਤੇ ਐਗਜ਼ੈਕਟ ਨਹੀਂ ਜਾਣਕਾਰੀ ਹੈਗੀ ਵੀ ਕਿੰਨੇ ਵਜੇ ਪੇਸ਼ ਕੀਤਾ, ਕਿਉਂਕਿ ਪੁਲਿਸ ਦੀ ਆਪਣੀ ਜਦੋਂ ਕਾਰ ਜਿਹੜੀ ਕੰਮਕਾਜ ਜਿਹੜਾ ਕੰਪਲੀਟ ਹੁੰਦਾ ਕਾਗਜ਼ੀ ਕਾਰਵਾਈ ਤੋਂ ਬਾਅਦ ਹੀ ਉਹ ਕੋਰਟ ਦੇ ਵਿੱਚ ਪੇਸ਼ ਕਰਦੇ ਆ। ਪਿਛਲੀ ਵਾਰ ਵੀ ਜਿਹੜੀ ਪੇਸ਼ੀ ਸੀ ਉਹ ਕਰੀਬ ਤਿੰਨ ਵਜੇ ਦੇ ਕਰੀਬ ਹੋਈ ਸੀ, ਤਾਂ ਇਸ ਵਾਰ ਵੀ ਲੱਗਦਾ ਦੁਪਹਿਰੇ ਜਾਂ ਦੁਪਹਿਰ ਤੋਂ ਬਾਅਦ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਉਹਦੀ ਹੋ ਸਕਦੀ ਹੈ, ਕਿਉਂਕਿ ਦੋ ਦਿਨ ਦਾ ਰਿਮਾਂਡ ਹਾਸਲ ਹੋਇਆ। ਹਾਲਾਂਕਿ ਜਿਹੜਾ ਇਹ ਲੇਡੀ ਕਾਂਸਟੇਬਲ ਦੀ ਗੱਲ ਕਰ ਰਹੀ ਹੈ ਤੇ ਇਹਦੀ ਹੁਣ ਜਿਹੜੀ ਜਾਇਦਾਦ ਹੈਗਾ ਉਹਦੀ ਵੀ ਜਿਹੜੀ ਕਿਤੇ ਨਾ ਕਿਤੇ ਜਾਂਚ ਕੀਤੀ ਜਾ ਰਹੀ ਹੈ, ਪਰ ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਵੀ ਜਿਹੜੀ ਇਹਦੇ ਕੋਲ ਕੋਠੀ ਜਿਹਦੇ 'ਚ ਰਹਿ ਰਹੀ ਹੈ ਉਹ ਕਿਸੇ ਹੋਰ ਦੇ ਨਾਮ ਤੇ ਕੋਠੀ ਹੈਗੀ ਹੈ, ਤਾਂ ਇਹ ਖੰਗਾਲਿਆ ਜਾ ਰਿਹਾ ਪੁਲਿਸ ਵੱਲੋਂ ਵੀ, ਕਿਉਂਕਿ ਘਰ ਦੇ ਬਾਹਰ ਇਹਦਾ ਖੁਦ ਦਾ ਨਾਮ ਲਿਖਿਆ ਹੋਇਆ, ਉੱਥੇ ਹੀ ਰਹਿ ਰਹੀ ਸੀ ਇਹ। ਇਸ ਤੋਂ ਇਲਾਵਾ ਜਿਹੜੇ ਪਲਾਟ ਲਿੱਤੇ ਹੈ ਉਹਦੀ ਵੀ ਜਿਹੜੀ ਕਿਤੇ ਨਾ ਕਿਤੇ ਪੁਲਿਸ ਜਾਂਚ ਕਰ ਰਹੀ ਹੈ। ਤਾਂ ਹੁਣ ਪ੍ਰੋਪਰਟੀ ਦੀ ਜਾਂਚ ਹੋ ਰਹੀ ਹੈ। ਤਾਂ ਹੁਣ ਜਿਹੜੇ ਦੋ ਦਿਨ ਰਿਮਾਂਡ ਪੁਲਿਸ ਨੇ ਲਿਆ ਤਾਂ ਅੱਜ ਕੋਰਟ ਦੇ ਵਿੱਚ ਪੇਸ਼ ਕਰਦੇ ਆ, ਤਾਂ ਉਸ ਤੋਂ ਬਾਅਦ ਅੱਗੇ ਪਤਾ ਲੱਗਦਾ ਹੋਰ ਕੀ ਕੀ ਖੁਲਾਸੇ ਜਿਹੜੇ ਆ ਹੁੰਦੇ ਆ। ਅਮਨ।
ਇਸ ਦਾ ਸਾਥੀ ਬਲਵਿੰਦਰ ਜੋ ਨਾਮਜ਼ਦ ਕੀਤਾ ਗਿਆ ਸੀ ਇਸ ਮਾਮਲੇ 'ਚ, ਉਸ ਨੂੰ ਲੈ ਕੇ ਕੀ ਕੁਝ ਅਪਡੇਟ ਹੈ?
ਨਾਲ ਹੀ ਰਹਿ ਰਿਹਾ ਸੀਗਾ, ਉਹਦੇ ਖਿਲਾਫ ਪੁਲਿਸ ਨੇ ਵੀ ਮਾਮਲਾ ਦਰਜ ਕੀਤਾ ਹੈ ਕਿ ਉਹ ਜਿਹੜੀ ਤਸਕਰੀ ਦੇ ਨਾਲ ਸੰਬੰਧ ਸੀਗਾ ਉਹ ਇਹਦੇ ਨਾਲ ਹੀ ਰਹਿੰਦਾ ਸੀ, ਤੇ ਉਹਦੇ ਬਾਅਦ ਉਹਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਹੈ। ਮਹਿਲਾ ਕਮਿਸ਼ਨ ਦੀ ਜਿਹੜੀ ਕਹਿੰਦੇ ਉਹਨਾਂ ਕੋਲ ਜਿਹੜਾ ਮਾਮਲਾ ਚੱਕਿਆ ਸੀ ਮਹਿਲਾ ਕਮਿਸ਼ਨ ਨੇ, ਕਿਉਂਕਿ ਉਹਨੇ ਆਪਣੇ ਘਰ ਵਾਲੀ ਨੂੰ ਕੋਰਟ ਕੰਪਲੈਕਸ ਦੇ ਅੰਦਰ ਥੱਪੜ ਮਾਰਿਆ ਸੀਗਾ, ਤਾਂ ਉਸ ਤੋਂ ਬਾਅਦ ਇੱਕ ਪਰਚਾ ਦਰਜ ਜਿਹੜਾ ਹੈ ਉਹਦੇ ਖਿਲਾਫ ਬਠਿੰਡਾ ਪੁਲਿਸ ਨੇ ਇੱਕ ਹੋਰ ਕੀਤਾ।
ਜੀ।
ਤੇ ਹੁਣ ਦੇਖੋ ਕਦੋਂ ਗ੍ਰਿਫਤਾਰ ਹੁੰਦਾ, ਪਰ ਫਿਲਹਾਲ ਉਹਦੀ ਗ੍ਰਿਫਤਾਰੀ ਦੀ ਕੋਈ ਅਜੇ ਜਾਣਕਾਰੀ ਨਹੀਂ ਹਾਸਲ ਹੋਈ। ਤੇ ਬਲਵਿੰਦਰ ਸਿੰਘ ਸੋਨੂ ਜਿਹਦੀ ਵਾਈਫ ਗੁਰਮੀਤ ਕੌਰ ਹੈ, ਉਹ ਪਹਿਲਾਂ ਵੀ ਆਰੋਪ ਲਾਉਂਦੀ ਰਹੀ ਹੈ ਕਿ ਦੋ ਹਜ਼ਾਰ ਬਾਈ ਤੋਂ ਮੈਂ ਦਰਖਾਸਤਾਂ ਦੇ ਰਹੀ ਹਾਂ। ਇਸ ਹੈੱਡ ਕਾਂਸਟੇਬਲ ਜਿਹੜੀ ਇਹ ਮਹਿਲਾ ਹੈੱਡ ਕਾਂਸਟੇਬਲ ਜਿਹੜੀ ਬਰਖਾਸਤ ਕੀਤੀ ਜਾ ਚੁੱਕੀ ਹੈ, ਇਹਨੇ ਉਹਦਾ ਘਰ ਸਾਰਾ ਖਰਾਬ ਕਰ ਦਿੱਤਾ, ਤਾਂ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ, ਤਾਂ ਹੁਣ ਫੇਰ ਇੱਕ ਵਾਰੀ ਇਹਨੂੰ ਜਿਹੜਾ ਹੈਗਾ ਸਖਤ ਸਜ਼ਾ ਦੀ ਮੰਗ ਉਹਦੀ ਵਾਈਫ ਵੀ ਕਰ ਰਹੀ ਹੈ। ਤਾਂ ਬਲਵਿੰਦਰ ਸਿੰਘ ਸੋਨੂ ਪੁਲਿਸ ਦੇ ਹੱਥੇ ਚੜ੍ਹਿਆ ਜਾਂ ਨਹੀਂ ਚੜ੍ਹਿਆ ਇਸ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ ਮਿਲੀ ਹੈ, ਪਰ ਉਹਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਜਿਹੜੇ ਹੈ ਹੋਰ ਵੀ ਜਿਹੜੇ ਖੁਲਾਸੇ ਹੋ ਸਕਦੇ, ਕਿਉਂਕਿ ਹੁਣ ਜਿਹੜਾ ਦੋ ਦਿਨ ਦਾ ਰਿਮਾਂਡ ਹਾਸਲ ਹੋਇਆ, ਇਸ ਰਿਮਾਂਡ ਦੇ ਵਿੱਚ ਜਿਹੜਾ ਪੁਲਿਸ ਪਤਾ ਕਰੂਗੀ ਵੀ ਕਿੱਥੋਂ ਚਿੱਟਾ ਲੈ ਕੇ ਆਂਦੀ ਸੀ, ਕਿੱਥੇ ਵੇਚਦੀ, ਕਿਉਂਕਿ ਜਿਹੜੇ ਸੂਤਰ ਹੈਗੇ ਆ ਪੁਲਿਸ ਦੇ ਉਹਨਾਂ ਤੋਂ ਜਾਣਕਾਰੀ ਮਿਲੀ ਕਿ ਫਿਰੋਜ਼ਪੁਰ ਸਾਈਡ ਤੋਂ ਵੀ ਲਿਆਂਦੀ ਰਹੀ ਹੈ, ਹੋਰ ਵੀ ਕਾਫੀ ਜਗ੍ਹਾ ਤੋਂ ਲੈ ਕੇ ਆਂਦੇ ਰਹੇ। ਹੁਣ ਪੂਰਾ ਪੁੱਛਗਿੱਛ ਜਿਹੜੀ ਪੁਲਿਸ ਇੱਥੋਂ ਕਰੂਗੀ। ਹਾਲਾਂਕਿ ਬਠਿੰਡਾ ਦੇ ਐਸਐਸਪੀ ਜਿਹੜੇ ਨੇ ਉਹ ਖੁਦ ਇਸ ਤੋਂ ਪੁੱਛਗਿੱਛ ਕਰ ਰਹੇ ਨੇ, ਤਾਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਕਿਉਂਕਿ ਇਕੱਲੀ ਨਹੀਂ ਹੈਗੀ, ਇਸ ਗਰੁੱਪ ਦੇ ਵਿੱਚ ਹੋਰ ਵੀ ਜਿਹੜੇ ਆ ਲੋਕ ਸ਼ਾਮਲ ਹੋ ਸਕਦੇ ਆ। ਜੀ।
ਇਸ ਮਾਮਲੇ ਵਿੱਚ ਜਿਹੜਾ ਬਲਵਿੰਦਰ ਸੀ, ਉਹ ਅਦਾਲਤ ਵਿੱਚ ਉਸ ਦਿਨ ਆਇਆ ਵੀ, ਉਸ ਦਿਨ ਉਸਨੇ ਹੱਥੋਂ-ਪਾਈ ਵੀ ਕੀਤੀ ਹੈ, ਪੁਲਿਸ ਦੀ ਗ੍ਰਿਫਤ ਦੇ ਵਿੱਚ ਉਹ ਫਰਾਰ ਹੋ ਜਾਂਦਾ, ਤਾਂ ਕਿਵੇਂ ਦੇਖਿਆ ਜਾ ਸਕਦਾ ਪੁਲਿਸ ਦੀ ਕਾਰਵਾਈ ਨੂੰ?
ਨੋਮੀਨੇਟ ਕੀਤਾ ਹੋਇਆ, ਪਤਾ ਵੀ ਇਹ ਬੰਦਾ ਇਹਦੇ ਨਾਲ ਸੀਗਾ, ਤਾਂ ਕੋਰਟ ਦੇ ਵਿੱਚੋਂ ਮਾਰ ਕੁਟਾਈ ਕਰਦਾ, ਤਾਂ ਪੁਲਿਸ ਦੇ ਅਧਿਕਾਰੀ ਜਿਹੜੇ ਹੈਗੇ ਡੀਐਸਪੀ ਉਸ ਵਕਤ ਡੀਐਸਪੀ ਸਿਟੀ ਵਨ ਜਿਹੜੇ ਨੇ ਹਰਬੰਸ ਸਿੰਘ, ਉੱਥੇ ਮੌਕੇ ਤੇ ਕਹਿੰਦੇ ਸਾਨੂੰ ਹਜੇ ਕੋਰਟ ਦੇ ਵਿੱਚ ਮਾਰ ਕੁਟਾਈ ਦਾ ਪਤਾ ਨਹੀਂ ਲੱਗਾ। ਹਾਲਾਂਕਿ ਪੂਰੇ ਕਹਿ ਸਕਦਾ ਕਿ ਪੂਰੇ Punjab 'ਚ ਪਤਾ ਲੱਗ ਗਿਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤਾਂ ਜਿਹੜੇ ਬਠਿੰਡਾ ਦੇ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਨੂੰ ਨਹੀਂ ਸ਼ਾਇਦ ਦਿਖਾਈ ਦਿੱਤਾ ਕਿ ਕੋਰਟ 'ਚ ਹੋਇਆ ਕੀ ਹੈ। ਪਰ ਖਾਨਾ ਪੂਰਤੀ ਜ਼ਰੂਰ ਪੁਲਿਸ ਨੇ ਕੀਤੀ ਹੈ, ਉਹ ਖੜੀ ਮੂਕ ਦਰਸ਼ਕ ਪੁਲਿਸ ਬਣੀ ਰਹੀ, ਉੱਥੇ ਦੇਖਦੀ ਰਹੀ ਹੈ। ਉਸ ਤੋਂ ਬਾਅਦ ਜਦੋਂ ਮਹਿਲਾ ਕਮਿਸ਼ਨ ਨੇ ਮਾਮਲਾ ਚੱਕਿਆ ਤਾਂ ਫਿਰ ਪੁਲਿਸ ਨੂੰ ਜਿਹੜਾ ਪਰਚਾ ਦਰਜ ਕਰਨਾ ਪਿਆ ਇਹਦੇ ਉੱਤੇ, ਉਹਦੀ ਗੁਰਮੀਤ ਕੌਰ ਦੀ ਸ਼ਿਕਾਇਤ ਦੇ ਉੱਤੇ। ਹੁਣ ਦੇਖਦੇ ਹਾਂ ਕਦੋਂ ਗ੍ਰਿਫਤਾਰੀ ਉਹਦੀ ਹੁੰਦੀ ਹੈ। ਜੀ।
ਜੀ, ਸ਼ੁਕਰੀਆ ਅਮਿਤ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਇਹ ਵੀ ਬੜਾ ਵੱਡਾ ਸਵਾਲ ਹੈ ਕਿ ਅਦਾਲਤ ਦੇ ਵਿੱਚ ਉਹ ਸ਼ਖਸ ਆਇਆ ਹੋਵੇ, ਅਦਾਲਤ ਵਿੱਚ ਹੀ ਪੁਲਿਸ ਇਹ ਜਾਣਕਾਰੀ ਦਿੰਦੀ ਹੋਵੇ ਕਿ ਅਸੀਂ ਉਸ ਦੇ ਸਾਥੀ ਬਲਵਿੰਦਰ ਨੂੰ ਵੀ ਨਾਮਜ਼ਦ ਕਰ ਲਿੱਤਾ ਹੈ, ਤੇ ਉਹ ਸ਼ਖਸ ਪੁਲਿਸ ਦੇ ਸਾਹਮਣੇ ਖੜਾ ਹੋਵੇ ਤੇ ਉਸ ਤੋਂ ਬਾਅਦ ਉਹ ਹੁਣ ਉਸ ਨੂੰ ਪੁਲਿਸ ਭਾਲਦੀ ਹੋਵੇ, ਫਰਾਰ ਹੋ ਗਿਆ ਹੋਵੇ, ਤਾਂ ਪੁਲਿਸ ਨੂੰ ਉਸ ਦਿਨ ਉਸ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ? ਪੁਲਿਸ ਉਸ ਨੂੰ ਗ੍ਰਿਫਤਾਰ ਕਰ ਸਕਦੀ ਸੀ, ਸਵਾਲ ਇਹ ਵੀ ਹੈ। ਖੈਰ, ਇਸ ਮਾਮਲੇ 'ਚ ਜਾਂਚ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ।